ਕਾਰਗਿਲ ਸ਼ਹੀਦ ਮੁਕੇਸ਼ ਕੁਮਾਰ ਦੀ ਮਾਤਾ ਫਤਿਹ ਨੰਗਲ ਧਾਰੀਵਾਲ ਸੇ ਆਈ ਹਾਂ। ਮੈਂ ਡੀਸੀ ਦਫ਼ਤਰ ਦੇ ਕੋਲ ਬਿਆਨ ਦਿੱਤੇ ਨੇ ਆਪਣੇ ਕਿ ਸਾਡਾ ਪਿੰਡ ਫਤਿਹ ਨੰਗਲ ਐਸਐਲਐਸ ਇੰਨੀ ਸਮੱਸਿਆ ਹੈ ਕਿ ਪਾਣੀ ਦਾ ਨਿਕਾਸ ਨਹੀਂ ਨਿਕਲਦਾ ਪਿਆ। ਪਹਿਲੇ ਉਹ ਸੱਤਰ ਅੱਸੀ ਸਾਲ ਤੋਂ ਲੈ ਕੇ ਪਾਣੀ ਦਾ ਨਿਕਾਸ ਰੇਲ ਵਾਲੀ ਲਾਈਨ ਦੇ ਵਿੱਚੋਂ ਪੈਂਦਾ ਸੀ। ਹੁਣ ਰੇਲ ਵਾਲੇ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਸਾਡਾ ਨਿਕਾਸ ਜਿਹੜਾ ਬੰਦ ਕਰ ਦਿੱਤਾ। ਅੱਗੋਂ ਸਾਡੀ ਸਮੱਸਿਆ ਇਹ ਹੈ ਕਿ ਤਿੰਨ ਚਾਰ ਘਰ ਹੈਗੇ ਆਪਣੇ ਸਿੱਖ ਬਰਾਦਰੀ ਦੇ, ਜੋ ਕਿ ਸਾਡਾ ਉਹਨਾਂ ਦਾ ਗੁਰਦੁਆਰਾ ਉਹਨਾਂ ਦੇ ਘਰਾਂ ਲੱਗੇ, ਉਹ ਸਾਡਾ ਪਾਣੀ ਦਾ ਨਿਕਾਸ ਨਹੀਂ ਹੋਣ ਦਿੰਦੇ। ਚੰਗੇ ਭਲੇ ਪਾਈਪਾਂ ਪੁੱਟੀਆਂ ਸੀਵਰੇਜ ਪੈਣ ਲੱਗੇ ਹਨ, ਪਰ ਉਹ ਕਹਿੰਦੇ ਅਸੀਂ ਨਹੀਂ ਪੈਣ ਦੇਣੀ। ਮੇਰੀ ਬੇਨਤੀ ਹੈ ਕਿ ਮੇਰੀ ਇਹ ਸਮੱਸਿਆ ਹੱਲ ਕੀਤੀ ਜਾਵੇ। ਦੂਸਰੀ ਗੱਲ, ਮੇਰੇ ਬੇਟੇ ਦਾ ਸ਼ਹੀਦ ਦਾ ਗੇਟ ਬਣਿਆ, ਉਹ ਵੀ ਪਾਣੀ 'ਚ ਡੁੱਬਿਆ ਪਿਆ। ਬੇਸ਼ੱਕ ਚੱਲ ਕੇ ਮੇਰੇ ਨਾਲ ਚੱਲ ਕੇ ਦੇਖ ਲਓ। ਹਾਂਜੀ, ਕੀਤੀ ਸੀ ਵੀਡੀਓ ਸ਼ਿਕਾਇਤ ਵੀ, ਉਹਨਾਂ ਨੇ ਵੀ ਸਾਡਾ ਕੁਝ ਨਹੀਂ ਕੀਤਾ। ਇਹ ਧਾਰੀਵਾਲ।
ਮਲਕਾ, ਪਿੰਡ ਫਤਿਹ ਨੰਗਲ ਧਾਰੀਵਾਲ ਤੋਂ ਅਸੀਂ, ਔਰ ਅਸੀਂ ਆਪਣੀ ਪਾਣੀ ਦੀ ਸਮੱਸਿਆ ਨੂੰ ਲੈ ਕੇ ਅੱਜ ਇੱਥੇ ਇਕੱਠੇ ਹੋਏ ਹਾਂ ਸਾਰੇ ਪਿੰਡ ਵਾਸੀ। ਔਰ ਅ, ਥੋੜੇ ਦਿਨ ਪਹਿਲਾਂ ਅਸੀਂ ਸ਼ਿਕਾਇਤ ਕੀਤੀ ਸੀ, ਜਿਸ ਦੇ ਕਾਰਨ ਸਾਡਾ ਕੰਮ ਉਧਰ ਸਟਾਰਟ ਹੋ ਗਿਆ ਸੀ ਔਰ ਕੁਝ ਬੰਦਿਆਂ ਦੇ ਕਾਰਨ ਔਰ ਸੁੱਖੀ ਰੰਧਾਵਾ ਦੇ ਕਾਰਨ ਉਹਨਾਂ ਨੇ ਮਿਲ ਕੇ ਉਸ ਕੰਮ ਨੂੰ ਰੁਕਾਵਟ ਪਾਈ ਹੈਗੀ ਆ। ਔਰ ਅਸੀਂ ਚ- ਅ, ਅੱਜ ਇੱਥੇ ਗੁਜ਼ਾਰਿਸ਼ ਲੈ ਕੇ ਆਏ ਹਾਂ ਕਿ ਸਾਡਾ ਕੰਮ ਜੋ ਹੈ ਉਹ ਫਿਰ ਤੋਂ ਦੁਬਾਰਾ ਤੋਂ ਸਟਾਰਟ ਕੀਤਾ ਜਾਏ।
ਤੁਹਾਨੂੰ ਕੀ ਲੱਗਦਾ, ਉਹਨਾਂ ਨੇ ਸ਼ਿਕਾਇਤ ਕੀਤੀ ਉਹ ਜਾਇਜ਼ ਹੈ ਕੰਮ ਰੁਕਵਾਉਣ ਵਾਲੀ?
ਨਹੀਂ, ਉਹਨਾਂ ਨੇ ਆਪਣਾ ਗੁਰਦੁਆਰਾ ਸਾਹਿਬ ਨੂੰ ਲੈ ਕੇ ਨਾ ਵਿੱਚ ਇੱਕ ਮੇਨ ਮੁੱਦਾ ਰੱਖਿਆ ਕਿ ਉਹ ਸਾਡਾ ਗੁਰਦੁਆਰਾ ਸਾਹਿਬ ਡੁੱਬ ਰਿਹਾ, ਜੋ ਕਿ ਬਿਲਕੁਲ ਸਹੀ ਗੱਲ ਨਹੀਂ ਹੈਗੀ। ਅਸੀਂ ਵੀ ਚਰਚ ਜਾ ਰਹੇ ਹਾਂ, ਅਸੀਂ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਹਾਂ, ਸਾਡੇ ਬੱਚੇ ਸਕੂਲ ਜਾ ਰਹੇ ਨੇ, ਪਾਣੀ ਦੇ ਵਿੱਚੋਂ ਲੰਘ ਕੇ ਜਾ ਰਹੇ ਨੇ, ਉਹ ਜਿਸ ਕਾਰਨ ਕਾਫੀ ਬਿਮਾਰੀਆਂ ਦਾ ਸਾਹਮਣਾ ਸਾਨੂੰ ਵੀ ਕਰਨਾ ਪੈ ਸਕਦਾ ਹੈ।
ਸਾਰੇ
ਕਿੰਨੇ ਦਿਨ ਤੋਂ ਪਾਣੀ ਖੜਾ?
ਸਹੀ ਵੀਹ ਬਾਈ ਦਿਨ ਹੋ ਗਏ ਨੇ ਪਾਣੀ।
ਬਾਈ ਦਿਨ ਹੋ ਗਏ ਅੱਜ, ਇੰਨਾ ਮੱਛਰ ਫੈਲ ਚੁੱਕਿਆ ਕਿ
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦਾ ਨਿਕਾਸ ਹੋਣਾ ਚਾਹੀਦਾ ਜਲਦ ਤੋਂ ਜਲਦ ਔਰ ਸਾਨੂੰ ਉਸ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੈ।
ਜਿਹੜੇ ਐਗਜ਼ਾਮ ਹੋ ਰਹੇ, ਪੜ੍ਹ ਵੀ ਨਹੀਂ ਸਕਦੇ, ਇੰਨਾ ਮੱਛਰ ਫੈਲ ਚੁੱਕਿਆ ਉੱਥੇ। ਵਿੱਚੋਂ ਦੀ ਸਾਡੇ ਲੰਘ ਲੰਘ ਕੇ ਸਾਡੇ ਪੈਰ ਖਰਾਬ ਹੋਣੇ ਸ਼ੁਰੂ ਹੋ ਚੁੱਕੇ ਆ। ਸਕੂਲ 'ਚ ਜਾਣ 'ਚ ਸਾਨੂੰ ਚੁੱਕ ਕੇ ਹੀ ਬੱਚਿਆਂ ਨੂੰ ਲੰਘਾਉਣਾ ਪੈਂਦਾ, ਚੁੱਕ ਕੇ ਹੀ ਸਾਨੂੰ ਲੈ ਕੇ ਆਉਣਾ ਪੈਂਦਾ, ਇੰਨੀ ਮੁਸ਼ਕਿਲ ਹੈ।
ਹਾਂਜੀ, ਸਕੂਲ ਜਾਣ 'ਚ ਬੱਚਿਆਂ ਨੂੰ ਦਿੱਕਤ ਬਹੁਤ ਜ਼ਿਆਦਾ ਹੈ। ਹਾਂਜੀ, ਅਰਲੀ ਮਾਰਨਿੰਗ ਬੱਚੇ ਸਕੂਲ ਜਾਂਦੇ, ਇੰਨੀ ਜ਼ਿਆਦਾ ਦਿੱਕਤ ਹੈਗੀ ਆ। ਦੇਖੋ, ਪਾਣੀ ਦਾ ਯੂਜ਼ ਤਾਂ ਸਾਰਿਆਂ ਨੇ ਕਰਨਾ ਹੀ ਕਰਨਾ ਹੈ, ਉਹ ਰੁਕ ਵੀ ਨਹੀਂ ਸਕਦਾ ਔਰ ਸਾਰਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਹੈਗੀ ਆ, ਖਾਸ ਕਰ ਛੋਟੇ ਬੱਚਿਆਂ ਨੂੰ ਦਿੱਕਤ ਹੈ, ਬਜ਼ੁਰਗਾਂ ਨੂੰ ਦਿੱਕਤ ਹੈ।
ਇੰਨਾ ਗੰਦਾ ਪਾਣੀ ਆ।
ਉੱਥੇ ਦੋ ਤਿੰਨ ਜਾਣੇ ਉੱਥੇ ਡਿੱਗ ਵੀ ਚੁੱਕੇ ਨੇ ਪਾਣੀ ਦੇ ਵਿੱਚ। ਹਾਂਜੀ।
ਇੱਕ ਤੇ ਸਾਡੇ ਘਰ ਸੁੰਡੀਆਂ ਇੰਨੀਆਂ ਚੱਲ ਚੱਲ ਕੇ ਆ ਰਹੀਆਂ ਗੰਦੀਆਂ, ਬਹੁਤ ਜ਼ਿਆਦਾ ਮੁਸ਼ਕਿਲ ਹੈ, ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਔਰ ਤੁਸੀਂ ਵੀ ਸਮਝ ਸਕਦੇ ਹੋ, ਅਗਰ ਪਾਣੀ ਇਕੱਠਾ ਚਾਰ ਦਿਨ ਹੀ ਰਹਿ ਜਾਂਦਾ ਹੈ ਤੇ ਕਿੰਨੀ ਜ਼ਿਆਦਾ ਉੱਥੇ ਸਮੈਲ ਫੈਲ ਜਾਂਦੀ ਹੈ ਬਹੁਤ।
ਗੰਦਗੀ।
ਹਾਂਜੀ।
ਮੇਰਾ ਨਾਮ ਡੇਵਿਡ ਮਸੀਹ ਆ, ਪਿੰਡ ਫਤਿਹ ਨੰਗਲ ਤੋਂ ਆ। ਅਸੀਂ ਅੱਜ ਡੀਸੀ ਸਾਹਿਬ ਦੇ ਪੇਸ਼ ਹੋਏ ਆ ਆਪਣੇ ਚਾਰ ਪਿੰਡਾਂ ਦੇ ਪਾਣੀ ਦੇ ਨਿਕਾਸ ਵਾਸਤੇ। ਰੇਲਵੇ ਨੇ ਸਾਡਾ ਪਾਣੀ ਦਾ ਨਿਕਾਸ ਕਾਫੀ ਚਿਰਾਂ ਤੋਂ ਉੱਧਰ ਨੂੰ ਚੱਲਦਾ ਸੀ, ਰੇਲਵੇ ਨੇ ਬੰਦ ਕਰ ਦਿੱਤਾ ਉਸਾਰੀ ਵਾਸਤੇ। ਸਾਡਾ ਜਾਣੀ ਕਿ ਰਸਤਾ ਜਿਹੜਾ ਇੱਧਰ ਨੂੰ ਜਾਂਦਾ ਸੀ ਪਾਣੀ ਦਾ, ਬੀਡੀਓ ਸਾਹਿਬ ਨੇ ਉਸ ਸਰਵੇ ਕੀਤਾ ਤੇ ਆਪਣਾ ਪੁਲੀਆਂ ਛਤਾਈਆਂ ਤੇ ਜੇਸੀਬੀ ਲਾ ਕੇ ਥੋੜਾ ਜਿਹਾ ਮਤਲਬ ਅੱਧਾ ਕਿਲੋਮੀਟਰ ਨਾਲ ਥਾਂ ਪੁੱਟਿਆ ਹੋਏਗਾ। ਉਹਦੇ ਬਾਅਦੋਂ ਕੁਛ ਭਰਾਵਾਂ ਨੇ ਉਹ ਰਸਤੇ ਨੂੰ ਬੰਦ ਕਰਾਇਆ। ਉਹਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਆ, ਜਦ ਕਿ ਹੱਥ ਸਾਰਾ ਸੁਖੀ ਰੰਧਾਵਾ ਜੀ ਦਾ ਆ। ਉਹਦੇ ਲੈਟਰ ਸਾਡੇ ਕੋਲ ਪਈ ਆ। ਪੰਦਰਾਂ ਮਈ ਨੂੰ ਛੇ ਵੱਜ ਕੇ ਤੇਤੀ ਮਿੰਟ ਤੇ ਡੀਸੀ ਸਾਹਿਬ ਨੂੰ ਇਹ ਲੈਟਰ ਪਾਉਂਦੇ ਆ, ਠੀਕ ਹੈ, ਜਿਹਦੇ ਵਿੱਚ ਉਹ ਕਹਿੰਦਾ ਇੱਕ ਕੰਮ ਬੰਦ ਕੀਤਾ ਜਾਵੇ। ਭਾਜੀ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜੇ ਚੋਣ ਜਾਬਤਾਂ ਦੇ ਵਿੱਚ ਕਿਤੇ ਹੜ੍ਹ ਆਉਂਦਾ ਜਾਂ ਕੋਈ ਬਿਮਾਰ ਹੁੰਦਾ, ਛੱਤ ਡਿੱਗਦੀ, ਕੋਠਾ ਦੇ ਬਿਲਡਿੰਗਾਂ ਢਹਿੰਦੀਆਂ, ਕੀ ਗੱਲ ਉਹ ਕੰਮ ਨਹੀਂ ਹੁੰਦੇ? ਇੱਕ ਪਿੰਡ ਦੇ ਪਾਣੀ ਦੇ ਨਿਕਾਸ ਵਾਸਤੇ ਮਤਲਬ ਸੌ ਕੁ ਫੁੱਟ ਤੱਕ ਲੈ ਕੇ ਚੱਲ ਕੇ ਚਲੋ ਜੀ, ਉਹਨੇ ਤੇ ਪੈਪ ਪਾਉਣੇ ਸੀ, ਉਹ ਗਲਤ ਆ? ਉਹ ਸਹੀ ਆ ਬਿਲਕੁਲ। ਪਰ ਸੁੱਖੀ ਰੰਧਾਵਾ ਨੇ ਜੋ ਕੰਮ ਕੀਤਾ, ਬਹੁਤ ਗਲਤ ਕੀਤਾ ਆ। ਇਸ ਕਰਕੇ ਅਸੀਂ ਪਿੰਡ ਵਾਲੇ ਡੀਸੀ ਦਫ਼ਤਰ ਆਏ ਆ। ਅਸੀਂ ਏਕਾ ਕਰਦੇ ਆ ਕਿ ਤੇਰਾ ਪਿੰਡ 'ਚ ਨਾ ਬੂਥ ਲੱਗਣ ਦੇਣਾ, ਨਾ ਤੈਨੂੰ ਵੋਟ ਪਾਉਣੀ ਆ, ਠੀਕ ਹੈ। ਤੂੰ ਅੱਗੇ ਤੋਂ ਲੈਂਦਾ ਰਿਹਾ ਵੋਟਾਂ, ਪਰ ਹੁਣ ਵੋਟਾਂ ਨਹੀਂ ਤੂੰ ਲੈ ਸਕਦਾ। ਸੋ ਇਹ ਅਸੀਂ ਡੀਸੀ ਦੇ ਅਗਾੜੀ ਅੱਜ ਪੇਸ਼ ਹੋਏ ਆ। ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ ਇੱਕ ਸੌ ਇੱਕ ਪਰਸੈਂਟ ਦੇ ਨਾਲ ਤੁਹਾਡਾ ਕੰਮ ਜਿਹੜਾ ਚਾਲੂ ਕੀਤਾ ਜਾਏਗਾ। ਮੇਰੇ ਮੋਹਤਬਰ ਪਿੰਡ ਦੇ ਬੰਦੇ ਵੀ ਸਾਰੇ ਆਏ ਆ, ਜੋ ਵੀ ਹੈ ਇਹਨਾਂ ਨੇ ਉਹਨਾਂ ਨੂੰ ਦੱਸੀਆਂ ਆਪਣੇ ਦੁੱਖ ਤਕਲੀਫਾਂ, ਕਿੱਧਰੋਂ ਦੀ ਲੰਘ ਰਹੇ ਆ। ਭਾਜੀ, ਮਹਾਂਮਾਰੀ ਫੈਲ ਰਹੀ ਆ, ਡੇਂਗੂ ਹੋ ਰਿਹਾ ਆ, ਮਲੇਰੀਆ ਆ, ਇਹਨਾਂ ਨਾਲ ਪਾਣੀ ਆ ਸਾਡੇ ਚੜਿਆ, ਕੋਈ ਉਹਦੀ ਸਾਰ ਨਹੀਂ ਲੈ ਰਿਹਾ। ਅੱਜ ਬਾਈ ਦਿਨ ਹੋ ਚੁੱਕੇ ਇਸ ਗੱਲ ਨੂੰ। ਸੋ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਜਿੱਥੇ ਇੱਕ ਸੌ ਇੱਕ ਪਰਸੈਂਟ ਉਹਦੇ ਇੱਕ ਸੌ ਦਸ ਲੈ ਕੇ ਚੱਲੋ, ਸਾਡਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਵੇ ਤੇ ਜਿਹੜੀਆਂ ਰਿਸੀਵਰ ਦੀਆਂ ਪਾਈਪਾਂ ਉਹਨਾਂ ਨੂੰ ਚਾਲੂ ਕੀਤਾ ਜਾਵੇ। ਮੈਂ ਧੰਨਵਾਦ ਕਰਦਾ ਡੀਸੀ ਸਾਹਿਬ ਦਾ। ਫਿਰ ਇਹ ਜਿਹੜਾ ਜੇ ਨਾ ਇਹ ਕੰਮ ਹੋਇਆ, ਇਸ ਤੋਂ ਬਾਅਦ ਅਸੀਂ ਰੋਡ ਤੇ ਆਵਾਂਗੇ, ਜਥੇਬੰਦੀਆਂ ਦੇ ਨਾਲ ਮਿਲ ਕੇ ਅਸੀਂ ਧਾਰੀਵਾਲ ਨੂੰ ਬਲੌਕ ਕਰਾਂਗੇ, ਮੇਨ ਜੀਟੀ ਰੋਡ। ਸਰ, ਬਸ ਇਹੀ ਸਾਡੀ ਬੇਨਤੀ ਹੈ। ਭਾਜੀ, ਤੁਸੀਂ ਦੱਸੋ, ਇੱਕ ਪਾਣੀ ਦੇ ਨਿਕਾਸ ਨੂੰ ਕੋਈ ਰੋਕ ਸਕਦਾ? ਜੇ ਗੰਗਾ ਵਹਿੰਦੀ ਆ ਉੱਥੋਂ ਤੋਂ ਉਹਨੂੰ ਰਾਹ 'ਚ ਕੋਈ ਨੱਕਾ ਨਹੀਂ ਲਾਉਂਦਾ, ਉਹ ਆਪਣੇ ਆਪ ਆਉਂਦੀ ਆ। ਜੇ ਪਿੰਡਾਂ ਦਾ ਪਾਣੀ ਜਾਂਦਾ ਤੇ ਅਕਸਰ ਪੁਲਾਂ ਦੇ ਥੱਲੋਂ ਦੀ ਜਾਣਾ ਆ, ਕਿ ਸੜਕ ਦੇ ਉੱਤੋਂ ਦੀ ਟੱਪ ਕੇ ਪਾਣੀ ਕਦੀ ਗਿਆ? ਪਿੰਡਾਂ ਵਾਸਤੇ ਨਾਲੀਆਂ ਬਣਦੀਆਂ, ਸੀਵਰੇਜ ਬੰਦ। ਸ਼ਹਿਰਾਂ 'ਚ ਆ ਜਾਓ ਜੀ, ਸ਼ਹਿਰਾਂ ਵਾਲੇ ਪਾਸੇ ਰਿਸੀਵਰ ਪਾਉਂਦਾ, ਐਮਸੀ ਨੂੰ ਪਤਾ ਹੁੰਦਾ। ਜਦ ਕਿ ਚੋਣ ਜਾਬਤਾ ਲੱਗੀਆਂ, ਸਰਪੰਚ ਦੀ ਵੈਲਿਊ ਕੋਈ ਨਹੀਂ ਰਹਿ ਗਈ ਉਹਦੇ ਵਿੱਚ। ਉਹਦੇ ਉੱਤੇ ਇੱਕ ਪ੍ਰਬੰਧਕ ਆ, ਬੀਡੀਓ ਆ, ਸੈਕਟਰੀ ਆ। ਉਹ ਤਿੰਨ ਦਿਨ ਪਹਿਲਾਂ ਆਣ ਕੇ ਸਰਵੇ ਕਰਦੇ ਆ, ਚੌਥੇ ਦਿਨ ਆਣ ਕੇ ਉਹ ਕੰਮ ਸ਼ੁਰੂ ਕਰਦੇ ਆ। ਤੇ ਪਾਣੀ ਲੰਘਣਾ ਆਉਂਦੀ ਜਾਇਜ਼ ਆ ਕਿ ਨਜਾਇਜ਼ ਆ? ਤੁਸੀਂ ਦੱਸੋ, ਪੱਤਰਕਾਰੋ ਜੀ। ਹਾਂਜੀ, ਫਿਰ ਘਰਾਂ ਦੀਆਂ ਨੀਹਾਂ 'ਚ ਪਾਣੀ ਜਾਂਦਾ। ਇੱਕ ਇੱਧਰ ਸਾਈਡ ਤੇ ਬਿਲਕੁਲ ਗਰੀਬ ਆ, ਕੱਚੇ ਛੱਤ ਉਹਦੀ, ਜੇ ਉਹ ਡਿੱਗ ਜਾਏਗਾ ਕੌਣ ਜ਼ਿੰਮੇਵਾਰ ਆ? ਸੁੱਖੀ ਰੰਧਾਵਾ ਜ਼ਿੰਮੇਵਾਰ ਕਿ ਡੀਸੀ ਜ਼ਿੰਮੇਵਾਰ ਆ? ਉਹਦੇ ਖਿਲਾਫ ਜੋ ਐਕਸ਼ਨ ਬਣਦਾ, ਜੇ ਉਹ ਕੰਮ ਕਰ ਰਿਹਾ। ਇਹਦਾ ਮਤਲਬ ਕਿ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਨਾ, ਮੰਤਰੀ ਆਪਣੀ ਮਨਮਰਜ਼ੀ ਕਰਦੇ ਆ। ਮਤਲਬ ਕਿਸੇ ਪਬਲਿਕ ਦੇ ਵੱਲ ਨਹੀਂ ਨਾ ਵੇਖਿਆ, ਪਬਲਿਕ ਵੱਲ ਨਹੀਂ ਵੇਖਿਆ ਉਹਨਾਂ ਨੇ, ਠੀਕ ਹੈ ਜੀ। ਪਬਲਿਕ ਵੱਲ ਵੇਖਦੇ, ਉਹਨਾਂ ਦੇ ਦੁੱਖ ਤਕਲੀਫ ਨੂੰ ਜਾਣਦੇ, ਉਹਨਾਂ ਦੇ ਘਰਾਂ ਜਾਣ ਕੇ ਵੇਖਦੇ ਕਿ ਠੀਕ ਹੈ ਘਰ ਡੁੱਬਣ ਦੇ ਆ ਕਿ ਬਚਣ ਦੇ ਆ। ਉਹਨਾਂ ਪੰਦਰਾਂ ਮਈ ਨੂੰ ਲੈਟਰ ਕੱਢ ਕੇ ਉੱਥੋਂ ਬੈਠਿਆਂ ਲੈਟਰ ਕੱਢ ਦਿੱਤੀ ਆ ਕਿ ਪਾਣੀ ਬੰਦ ਕਰ, ਬੰਦ ਕਰ ਦਿਓ ਕੰਮ। ਉਹ ਕੰਮ ਬਾ- ਬੰਦ ਆ। ਇਹ ਬਿਲਕੁਲ ਨਜਾਇਜ਼। ਬੀਡੀਓ ਨੇ ਜੋ ਕੰਮ ਕਰਨ ਦੇ ਸਹੀ ਕਰਨ ਦੇ ਆ ਜੀ, ਸੁੱਖੀ ਰੰਧਾਵਾ ਗਲਤ ਕਰਨ ਦਿਆ। ਸੁੱਖੀ ਰੰਧਾਵੇ ਤੇ ਪਰਚਾ ਹੋਣਾ ਚਾਹੀਦਾ ਆ। ਤੇ ਜੇ ਅੱਜ ਕੱਲ ਕਿਸੇ ਦਾ ਘਰ ਡਿੱਗਦਾ, ਅੱਜ ਘਰ ਉੱਥੋਂ ਫਤਿਹ ਜੰਗਲ ਕਿਸੇ ਦਾ ਘਰ ਡਿੱਗਾ ਤਾਂ ਅਸੀਂ ਕੋਰਟ 'ਚ ਜਾਵਾਂਗੇ, ਹਾਈ ਕੋਰਟ 'ਚ ਜਾਵਾਂਗੇ, ਸੁੱਖੀ ਰੰਧਾਵਾ ਨੂੰ ਗ੍ਰਿਫਤਾਰ ਕਰਾਵਾਂਗੇ।
ਮਦਨ ਸਿੰਘ, ਫਤਿਹ ਨੰਗਲ।
ਚੋਣ ਜਾਬਤਾ ਜਿਹੜਾ ਲਾਗੂ ਹੁੰਦਾ ਵਾ, ਉਹ ਕੁਝ ਕਾਨੂੰਨਾਂ ਤੇ ਲਾਗੂ ਹੁੰਦਾ, ਨਾ ਕਿ ਜਿਹੜਾ ਪਬਲਿਕ ਨੂੰ ਤੰਗ ਕਰਨ ਵਾਸਤੇ ਲਾਗੂ ਹੁੰਦਾ ਵਾ। ਇਹ ਕਰਕੇ ਸਾਡੀ ਰਿਕੁਐਸਟ ਵਾ ਕਿ ਉਹ ਜਿਹੜਾ ਨਾਲਾ ਵਾ ਪੁੱਟਿਆ ਦਾ ਵਾ, ਪੁੱਟਣ ਦੇ ਬਾਵਜੂਦ ਕੁਝ ਬੰਦਿਆਂ ਨੇ ਜਿਹੜਾ ਵਾ ਉਹਨੂੰ ਬੰਦ ਕਰਾਇਆ ਗਿਆ ਵਾ। ਉਹਦੇ ਤੇ ਅਸੀਂ ਫੇਰ ਅਪੀਲ ਕਰਨੇ ਆ ਵੀ ਇਹ ਜਿਹੜਾ ਵਾ ਇਹ ਸਾਡਾ ਨਾਲਾ ਛੇਤੀ ਤੋਂ ਛੇਤੀ ਬਣਨਾ ਚਾਹੀਦਾ। ਅਗਰ ਨਾ ਬਣਿਆ ਤਾਂ ਸਾਨੂੰ ਮਜਬੂਰੀ ਕੋਈ ਨਾ ਕੋਈ ਹੋਰ ਇਹਦੇ ਤੋਂ ਵਾ- ਵੱਧ ਸਟੈਪ ਜਿਹੜਾ ਵਾ ਚੁੱਕਣਾ ਪਏਗਾ। ਹਾਂਜੀ, ਅਸੀਂ ਸਾਰਿਆਂ ਨੂੰ ਅਪੀਲ ਕਰਨੇ ਆ ਤੇ ਵੀ ਇਹ ਸਾਡਾ ਕੰਮ ਜਿਹੜਾ ਛੇਤੀ ਤੋਂ ਛੇਤੀ ਹੋਣਾ ਚਾਹੀਦਾ, ਕਿਉਂਕਿ ਬੱਚੇ ਸਾਡੇ ਜਿਹੜੇ ਆ ਉਹ ਸਕੂਲੀ ਜਾਂਦੇ ਆ, ਛੋਟੇ ਛੋਟੇ ਆ, ਤੇ ਬਾਕੀ ਬਰਸਾਤਾਂ ਦਾ ਟਾਈਮ ਆ, ਉਹਦੇ ਚ ਮਲੇਰੀਆ, ਡੇਂਗੂ, ਇਹੋ ਜਿਹੀਆਂ ਆਮ ਬਿਮਾਰੀਆਂ ਫੈਲਣ ਵਾਲੀਆਂ। ਗੌਰਮੈਂਟ ਖੁਦ ਕਹਿੰਦੀ ਆ ਵੀ ਇਹ ਬਿਮਾਰੀਆਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ, ਇਹਨਾਂ ਤੋਂ ਬਚੋ, ਸਾਫ਼ ਸੁਥਰੇ ਰਹੋ। ਤੇ ਜਦ ਪਾਣੀ ਸਾਡੇ ਗੰਦੇ ਨਾਲੇ ਚੋਂ ਅਸੀਂ ਲੰਘ ਕੇ ਜਾਣਾ ਤੇ ਫਿਰ ਸਾਡੇ ਅਸੀਂ ਕਿੱਦਾਂ ਬਚ ਸਕਣੇ ਆ? ਇਹ ਕਰਕੇ ਅਸੀਂ ਪਰ ਪ੍ਰਸ਼ਾਸਨ ਨੂੰ ਇਹ ਮੰਗ ਕਰਨੇ ਆ ਵੀ ਸਾਡੀ ਇਹ ਜਿਹੜੀ ਆ ਮੰਗ ਜਿਹੜੀ। ਹਾਂਜੀ ਹਾਂਜੀ ਵੀਡੀਓ ਨੇ ਸਾਰਾ ਚੈੱਕ ਕਰਕੇ, ਉਹਦੇ ਕਲਰਕਾਂ ਨੇ ਚੈੱਕ ਕਰਕੇ ਕੰਮ ਜਿਹੜਾ ਸ਼ੁਰੂ ਕੀਤਾ ਗਿਆ, ਜਿਹਦੇ ਚੋਂ ਕੋ- ਡੇਢ ਕੁ ਕਿੱਲਾ, ਮਤਲਬ ਘੱਟ ਤੋਂ ਘੱਟ ਚਲੋ ਤੁਸੀਂ ਪੰਦਰਾਂ ਵੀਹ ਫੁੱਟ ਲਾ ਲਓ, ਤੇ ਉਹ ਜਿਹੜਾ ਵਾ ਨਾਲਾ ਪੁੱਟਿਆ ਗਿਆ ਦਾ ਸੀ, ਪੈਪ ਉੱਥੇ ਸੁੱਟੇ ਗਏ ਦੇ ਆ, ਠੇਕਾ ਹੋ ਗਿਆ ਦਾ ਵਾ, ਪਰ ਕੁਝ ਬੰਦਿਆਂ ਨੇ ਜਿਹੜਾ ਵਾ ਜਾਣ ਬੁੱਝ ਕੇ ਬੰਦ ਕਰਾਇਆ ਵਾ, ਜਦ ਕਿ ਉਹ ਪਾਣੀ ਨਿਕਲਣਾ ਹੀ ਉਧਰ ਨੂੰ ਆ। ਕੀਤੀ ਕੋਈ ਵੀ ਸ਼ਿਕਾਇਤ ਔਰ ਸੁਖੀ ਰੰਧਾਵਾ, ਮੇਨ ਸੁਖੀ ਰੰਧਾਵਾ ਜਿਹੜਾ ਕੋਈ ਉਹ ਬੰਦਿਆਂ ਨਾਲ ਮਿਲ ਕੇ ਤੇ ਸੁਖੀ ਰੰਧਾਵੇ ਨੇ ਜਿਹੜਾ ਉਹ ਬੰਦ ਕਰਾਇਆ ਵਾ, ਤਾਂ ਹੀ ਉਹ ਬੰਦ ਹੋਇਆ, ਨਹੀਂ ਤਾਂ ਉਹ ਤੇ ਕੰਮ ਸ਼ੁਰੂ ਹੋ ਗਿਆ ਦਾ ਸੀ, ਉਹ ਚੱਲਣ ਡਿਆ ਸੀ। ਉਹ ਅੱਜ ਨੂੰ ਕੰਮ ਕਦੇ ਦਾ ਮੁੱਕ ਵੀ ਜਾਣਾ ਸੀ, ਉਹ ਤੇ ਕੰਮ ਕੰਪਲੀਟ ਹੋ ਜਾਣਾ ਸੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਆ ਫੇਰ ਪ੍ਰਸ਼ਾਸਨ ਨੂੰ ਤੇ ਉਹ ਜਿਹੜਾ ਵਾ ਸਾਡਾ ਨਾਲਾ ਛੇਤੀ ਤੋਂ ਛੇਤੀ ਬਣਨਾ ਚਾਹੀਦਾ, ਤਾਂ ਕਿ ਸਾਡੇ ਬੱਚਿਆਂ ਦੀ ਜਿਹੜੀ ਆ ਉਹਦੀ ਸਿਹਤ ਕੰਮ ਦੀ ਜਿਹੜੀ ਆ ਕਾਮਯਾਬ ਰਵੇ, ਕਿਉਂਕਿ ਮੱਛਰ ਦਾ ਕੰਮ ਆ, ਲ- ਮਲੇਰੀਆ ਦਾ ਕੰਮ ਆ। ਇਹ ਅਸੀਂ ਡਿਮਾਂਡ ਕਰਨੇ ਆ।
ਮੈਂ ਸੰਤੋਖ ਸਿੰਘ, ਬੀਡੀਪੀਓ ਧਾਰੀਵਾਲ। ਅਤੇ ਜੋ ਤੁਸੀਂ ਫਤਿਹ ਨਗਰ ਦੇ ਸੰਬੰਧ ਵਿੱਚ ਕੁਐਸਚਨ ਕੀਤਾ ਹੈ, ਉਹਦੇ ਸੰਬੰਧ ਵਿੱਚ ਇਹ ਹੈ ਵੀ ਉਹ ਪਹਿਲਾਂ ਪਾਣੀ ਦਾ ਜਿਹੜਾ ਇਹ ਰੇਲਵੇ ਦੀ ਪਟੜੀ ਦੇ ਨਾਲ ਪੈ ਰਿਹਾ ਸੀ ਅਤੇ ਉਹ ਹੁਣ ਰੇਲਵੇ ਡਿਪਾਰਟਮੈਂਟ ਨੇ ਪ ਡਬਲ ਲਾਈਨ ਕਰਨੀ, ਪਟੜੀ ਦੇ ਮਤਲਬ ਵਾਧਾ ਕਰਨਾ ਹੈ, ਅਤੇ ਉਹਦੇ ਵਿੱਚ ਉਹਨਾਂ ਜਿਹੜਾ ਸੀ ਉਹ ਸਾਡਾ ਜਦੋਂ ਪਾਣੀ ਦਾ ਨਿਕਾਸ ਹੋ ਰਿਹਾ ਸੀ, ਉਹ ਪਾਣੀ ਜੇ ਸੀ ਬੀ ਨੇ ਬੰਦ ਕਰਤਾ ਸੀ। ਉਹ ਜਦੋਂ ਪਾਣੀ ਬੰਦ ਹੋ ਗਿਆ, ਪਾਣੀ ਬਲੋਕੇਜ ਹੋ ਕਰਕੇ ਪਾਣੀ ਜਿਹੜਾ ਗਲੀਆਂ 'ਚ ਖੜ੍ਹਾ ਹੋਣਾ ਸ਼ੁਰੂ ਹੋ ਗਿਆ। ਗਲੀਆਂ ਨੀਵੀਂ ਗਲੀਆਂ ਤੋਂ ਛੋ ਨੀਵੇਂ ਘਰ ਜਿਹੜੇ ਉਹਨਾਂ 'ਚ ਜਾਣਾ ਸ਼ੁਰੂ ਹੋ ਗਿਆ, ਵਾਪਸ ਬੈਕ ਮਾਰਨਾ ਸ਼ੁਰੂ ਕਰਤਾ ਉਹਨੇ। ਉਹਦੇ ਸੰਬੰਧ 'ਚ ਅਸੀਂ ਆਪਣਾ ਟੀਮ ਭੇਜ ਕੇ ਦਫ਼ਤਰ ਦੀ ਅਤੇ ਰਫ ਐਸਟੀਮੇਟ ਲਵਾ ਕੇ ਅਤੇ ਟੈਂਕਰਾਂ ਨਾਲ ਪਾਣੀ ਕਢਾ ਰਹੇ ਹਾਂ, ਅਤੇ ਕੁਝ ਅਸੀਂ ਥੋੜ੍ਹਾ ਬਹੁਤਾ ਵੇਖ ਰਹੇ ਹਾਂ, ਕੋਈ ਕੱਚਾ ਮਤਲਬ ਕੋਈ ਕਿਸੇ ਢੰਗ ਤਰੀਕੇ ਨਾਲ ਹੋਰ ਜਿਹੜਾ ਕੋਈ ਥੋੜ੍ਹਾ ਬਹੁਤਾ ਪਰਮਾਨੈਂਟ ਕੋਈ ਹੱਲ ਇਹਦਾ ਲੱਭ ਜਾਵੇ। ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਅਸੀਂ ਕੰਮ ਨਹੀਂ ਚਾਲੂ ਕਰ ਸਕਦੇ, ਤਾਂ ਅਸੀਂ ਚਾਹੁੰਦੇ ਹਾਂ ਕੋਈ ਨਾ ਕੋਈ ਪਾਣੀ ਦਾ ਕੋਈ ਹੱਲ ਹੋ ਜਾਂਦਾ। ਉਹਦੇ ਕਰਕੇ ਥੋੜ੍ਹਾ ਬਹੁਤਾ ਅਸੀਂ ਚਾਹੁੰਦੇ ਕੋਈ ਵਾਟਰ ਪੰਪ ਲਵਾ ਕੇ ਜਾਂ ਟੋਆ ਟੂਆ ਮਰਵਾ ਕੇ ਅਤੇ ਥੋੜ੍ਹਾ ਬਹੁਤਾ ਪਾਣੀ ਦਾ ਨਿਕਾਸ ਕਿਸੇ ਪਾਸੇ ਨੂੰ ਕਰ ਦਈਏ, ਜਾਂ ਜੋ ਵੀ ਇੱਥੇ ਬਿਮਾਰੀਆਂ ਬਮੂਰੀਆਂ ਫੈਲਣ ਦਾ ਖਦਸ਼ਾ ਉਹ ਨਾ ਫੈਲੇ। ਅਤੇ ਇਸ ਸੰਬੰਧ ਵਿੱਚ ਸ਼ੁਰੂ ਕਰਨ ਲੱਗੇ, ਪਰ ਉਹ ਗ੍ਰਾਮ ਕੁਝ ਗ੍ਰਾਮ ਪੰਚਾਇਤ ਦੇ ਮੋਹਤਬਰ ਬੰਦਿਆਂ ਨੇ ਬਾਅਦ 'ਚ ਉੱਥੇ ਕੋਈ ਪੋਲੀਟੀਕਲੀ ਇਸ਼ੂ ਬਣ ਗਿਆ, ਉਹਨਾਂ ਬੰਦ ਕਰਵਾਤਾ। ਫਿਰ ਉਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਜੋ ਹੈ ਤਾਂ ਅਸੀਂ ਉਹਦਾ ਕਰਵਾ ਦਾਂਗੇ। ਆਰਜੀ ਕੋਈ ਪਰਮਾਨੈਂਟ ਕੋਈ ਹੱਲ ਜਿਹੜਾ ਕੋਈ ਹੁੰਦਾ, ਉਹ ਜ਼ਰੂਰ ਕਰਾਂਗੇ। ਉਹਦੇ ਸੰਬੰਧ 'ਚ ਉਹ ਕੋਈ ਉਹਨਾਂ ਸ਼ਿਕਾਇਤ ਇਹ ਕੀਤੀ ਵੀ ਇਲੈਕਸ਼ਨ ਕਮਿਸ਼ਨ ਦੇ ਮਤਲਬ ਹਦਾਇਤਾਂ ਮੁਤਾਬਕ ਇਹ ਕੰਮ ਨਹੀਂ ਨਵਾਂ ਸ਼ੁਰੂ ਕਰਵਾ ਸਕਦੇ, ਪਰ ਨਵਾਂ ਕੰਮ ਅਸੀਂ ਕਰਵਾਇਆ ਹੀ ਨਹੀਂ, ਕਿਉਂਕਿ ਕੰਮ ਤੋਂ ਉੱਥੇ ਪਾਣੀ ਬ੍ਰੇਕ ਹੋਇਆ ਸੀ, ਪਾਣੀ ਨਾਲ ਹੱਲ ਹੀ ਕਰਨਾ ਸੀਗਾ, ਉਹ ਅਸੀਂ ਆਰਜੀ ਤੌਰ 'ਤੇ ਹੱਲ ਕਰ ਰਹੇ ਨਾ। ਪਰਮਾਨੈਂਟ ਜਿਹੜਾ ਕੰਮ ਹੈ ਇਲੈਕਸ਼ਨ ਮਤਲਬ ਚੋਣ ਜਾਬਤੇ ਤੋਂ ਬਾਅਦ ਹੀ ਕੀਤਾ ਜਾਊਗਾ। ਉਹ ਸੀਵਰੇਜ ਪੈਣਾ ਆ, ਉਹਦਾ ਐਸਟੀਮੇਟ ਸੱਤ ਅੱਠ ਸੌ ਫੁੱਟ ਦਾ ਹੈਗਾ ਹੈ। ਉਹ ਅਗਾਂਹ ਫਿਰ ਛੱਪੜ ਦੇ ਵਿੱਚ ਜਾਣਾ ਹੈ ਜੀ, ਉਹ ਲੰਮਾ ਪ੍ਰੋਸੀਜਰ ਆ। ਹੁਣ ਜੋ ਮੁੱਖ ਮਤਲਬ ਪਾਣੀ ਦੀ ਪ੍ਰੋਬਲਮ ਨੂੰ ਸੋਲਵ ਕਰਨ ਦੇ ਵਾਸਤੇ ਜਿਹੜਾ ਇਹ ਥੋੜ੍ਹਾ ਆਰਜੀ ਪੰਪ ਲਵਾ ਕੇ ਪਾਣੀ ਕਢਵਾਇਆ, ਕੋਈ ਟੈਂਕਰ ਲਵਾ ਕੇ ਕਢਵਾਇਆ ਹੈ, ਕਿਉਂਕਿ ਬਹੁਤ ਜ਼ਿਆਦਾ ਬਲੋਕ ਸੀ, ਛੋਟੇ ਛੋਟੇ ਬੱਚੇ ਆ, ਉਹਨਾਂ ਦਾ ਸਕੂਲੇ ਜਾਣਾ ਮੁਸ਼ਕਿਲ ਹੋਇਆ ਪਿਆ ਸੀਗਾ, ਅਤੇ ਇਸ ਕਰਕੇ ਉਹ ਉਹਨੂੰ ਗਲੀ ਨੂੰ ਥੋੜ੍ਹਾ ਜਿਹਾ ਪਾਣੀ ਘੱਟ ਕਰਕੇ ਸਾਫ਼ ਕਰਵਾ ਕੇ ਇੱਕ ਸਾਫ਼ ਕਰਵਾਤੀ ਹੈ। ਉਸ ਤੋਂ ਬਾਅਦ ਉਹਨਾਂ ਮਤਲਬ ਫਿਰ ਮਤਲਬ ਕੁਝ ਪੋਲੀਟੀਕਲ ਮੁੱਦਾ ਹੋਣ ਕਰਕੇ ਮਤਲਬ ਬੰਦ ਕਰਵਾਤਾ ਅਤੇ ਸਾਡੀ ਸ਼ਿਕਾਇਤ ਵੀ ਕਰ ਦਿੱਤੀ ਗਈ ਆ।
ਸਰ, ਕਿਹਨੇ ਸ਼ਿਕਾਇਤ ਕੀਤੀ ਤੁਹਾਡੀ?
ਸ- ਮਤਲਬ ਸਾਡੀ ਜੇ ਸ਼ਿਕਾਇਤ ਜਿਹੜੀ ਹੈ, ਜਿਹੜੇ ਖਲੋਤੇ ਕਾਂਗਰਸ ਦੇ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ, ਉਹਨਾਂ ਵੱਲੋਂ ਕੀਤੀ ਗਈ ਹੈ ਜੀ।
ਅਹ ਸਰ, ਇਹ ਦੱਸੋ ਕਿ ਜੇ ਮੰਨ ਲਓ ਚੋਣ ਜਾਬਤਾ ਚੱਲ ਰਿਹਾ ਵਾ, ਜੇ ਕਿਸੇ ਗਰੀਬ ਦੀ ਛੱਤ ਡਿੱਗ ਜਾਂਦੀ ਆ ਜਾਂ ਕਿਤੇ ਕੋਈ ਜ਼ਰੂਰਤਮੰਦ ਲੋਕਾਂ ਦਾ ਮਸਲਾ ਆ ਜਾਂਦਾ ਵਾ, ਤੇ ਕੀ ਮਤਲਬ ਸਰਕਾਰ ਜਿਹੜੀ ਆ ਉਹ ਕਿਸੇ ਦੀ ਗਰੀਬ ਦਾ ਕੋਈ ਹੱਲ ਹੀ ਨਹੀਂ ਕਰ ਸਕੇਗੀ ਕਿ ਜਾਂ ਪਹਿਲਾਂ ਚੋਣ ਜਾਬਤੇ ਨੂੰ ਦੇਖਿਆ ਜਾਊਗਾ ਸਰ? ਕਿਉਂਕਿ ਇਹ ਇਹ ਮੁੱਦਾ ਜਿਹੜਾ ਵਾ ਸਰ, ਇਹ ਜੁੜਿਆ ਤੇ ਇੱਕ ਜ਼ਰੂਰਤਮੰਦ ਲੋਕਾਂ ਦੇ ਨਾਲ ਆ।
ਨਹੀਂ, ਵੇਖੋ ਜੀ, ਹਾਂ ਜੀ, ਮੈਂ ਤੁਹਾਡੇ ਨਾਲ ਹੰਡਰਡ ਪਰਸੈਂਟ ਸਹਿਮਤ ਹਾਂ।
ਜੀ।
ਅਸੀਂ ਵੇਖੋ ਜੀ, ਜੋ ਵੀ ਹੈ, ਚਲੋ ਜੋ ਸ਼ਿਕਾਇਤ ਕਰਨਾ ਜਿੰਨਾ ਕਰਨੀ ਉਹਨਾਂ ਦਾ ਰਾਈਟ ਆ। ਬਾਕੀ ਜੋ ਅਸੀਂ ਪਬਲਿਕ ਦੇ ਮਤਲਬ ਪੱਖ ਨੂੰ ਮਤਲਬ ਮੁੱਖ ਰੱਖਦੇ ਹੋਏ, ਪ੍ਰੋਬਲਮ ਨੂੰ ਮੁੱਖ ਰੱਖਦੇ ਹੋਏ ਉਹ ਅਸੀਂ ਕੀਤਾ ਹੈ ਅਤੇ ਅਗਾਂਹ ਵੀ ਕਰਾਂਗੇ।